ਮਾੜੀ ਆ। ਕਹਿੰਦੇ ਜੇਕਰ ਕੱਚੇ ਕੋਠੇ ਨੂੰ ਨਾ ਲਿਪੀਏ ਤਾਂ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਜੇ ਰੁੱਸੇ ਨੂੰ ਨਾ ਮਨਾਈਏ ਤਾਂ ਪੁਆੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਚੁਗਲਖੋਰ ਨੀ ਚੁਗਲੀਓਂ ਬਾਜ਼ ਜਾਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਇਹ ਚੁਗਲੀ ਨਿੰਦਿਆ ਬਹੁਤ ਮਾੜੀ ਹੈਗੀ ਆ। ਕਬੀਰ ਜੀ ਨੇ ਵੀ ਇਸ ਤੇ ਇੱਕ ਸ਼ਲੋਕ ਬੋਲਿਆ। ਕਬੀਰ ਜੀ ਦੀ ਇੱਕ ਆਦਮੀ ਬਹੁਤ ਨਿੰਦਿਆ ਕਰਦਾ ਹੁੰਦਾ ਸੀ, ਬੜਾ ਉਸ ਦਾ ਵਿਰੋਧ ਕਰਦਾ ਹੁੰਦਾ ਸੀ। ਇੱਕ ਦਿਨ ਉਸ ਦੀ ਮੌਤ ਹੋ ਗਈ ਤਾਂ ਕਬੀਰ ਜੀ ਦੇ ਸੇਵਾਦਾਰ ਨੇ ਆ ਕੇ ਦੱਸਿਆ, ਕਹਿੰਦੇ, ਮਹਾਰਾਜ, ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੱਸਦਾ। ਉਹ ਕਹਿੰਦੇ, ਦੱਸ ਭਾਈ, ਕੀ ਕਹਿਣਾ ਹੈ? ਕਹਿੰਦੇ, ਜੋ ਤੁਹਾਡਾ ਨਿੰਦਕ ਸੀ, ਉਸ ਦੀ ਅੱਜ ਮੌਤ ਹੋ ਗਈ। ਕਬੀਰ ਜੀ ਬੜੇ ਉਦਾਸ ਹੋਏ, ਕਹਿੰਦੇ, ਬਹੁਤ ਮਾੜਾ ਹੋ ਗਿਆ। ਕਹਿੰਦੇ, ਮਾੜਾ ਕਿਉਂ ਹੋ ਗਿਆ? ਇਹ ਚੰਗਾ ਹੋ ਗਿਆ, ਮਰ ਗਿਆ, ਨਿੰਦਿਆ ਕਰਦਾ ਹੁੰਦਾ ਸੀ। ਕਹਿੰਦੇ, ਨਹੀਂ, ਜੋ ਮੇਰੀ ਨਿੰਦਿਆ ਕਰਦਾ ਸੀ ਤਾਂ ਮੇਰਾ ਵਿਰੋਧ ਕਰਦਾ ਸੀ, ਮੇਰੇ ਮਨ ਦੇ ਵਿੱਚ ਇੱਕ ਡਰ ਤੇ ਇੱਕ ਭੈ ਸੀ ਵੀ ਮੈਂ ਗਲਤੀ ਨਹੀਂ ਕੀਤੀ, ਫਿਰ ਵੀ ਉਹ ਆਦਮੀ ਮੇਰਾ ਇੰਨਾ ਵਿਰੋਧ ਕਰ ਰਹੇ ਆ, ਜੇ ਮੈਥੋਂ ਗਲਤੀ ਹੋ ਗਈ ਤਾਂ ਕੀ ਬਣੂ? ਡਰਦਾ ਮੈਂ ਜ਼ਿਆਦਾ ਪ੍ਰਮਾਤਮਾ ਦੀ ਬੰਦਗੀ ਕਰਦਾ ਸੀ, ਜ਼ਿਆਦਾ ਮੈਂ ਉਸ ਰੱਬ ਨਾਲ ਜੁੜਿਆ ਰਹਿੰਦਾ ਸੀ। ਤਾਂ ਕਬੀਰ ਜੀ ਨੇ ਇੱਥੇ ਇੱਕ ਸ਼ਲੋਕ ਬੋਲਿਆ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦ ਮਹਤਾਰੀ, ਨਿੰਦਾ ਹੋਏ ਤਾਂ ਬੈਕੁੰਠ ਜਾਈਐ, ਨਾਮ ਪਦਾਰਥ ਮਨੇ ਵਸਾਈਐ। ਰਿੱਧਾ ਸੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਨਿੰਦ ਕਰੈ ਸੋ ਹਮਾਰਾ ਮੀਤ, ਨਿੰਦਕ ਮਾਹੇ ਹਮਾਰਾ ਚੀਤ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ। ਜਨ ਕਬੀਰ ਕੋ ਨਿੰਦਾ ਸਾਰ। ਆਖਰ ਚ ਕਬੀਰ ਜੀ ਕਹਿੰਦੇ ਆ, ਕਹਿੰਦੇ, ਨਿੰਦਕ ਡੂਬੇ ਹਮ ਉਤਰੇ ਪਾਰ। ਜੋ ਨਿੰਦਕ ਹੁੰਦੇ ਆ, ਜੋ ਵਿਰੋਧੀ ਹੁੰਦੇ ਆ, ਉਹ ਹਮੇਸ਼ਾ ਡੁੱਬ ਜਾਂਦੇ ਆ। ਪਰ ਜਿਸ ਦੀ ਆਪਾਂ ਨਿੰਦਿਆ ਕਰਦੇ ਆ, ਔਰ ਉਸ ਦੇ ਭਾਰ, ਉਸ ਦੇ ਮਾੜੇ ਕਰਮਾਂ ਦਾ ਫਲ ਉਹ ਆਪਣੇ ਉੱਪਰ ਆ ਜਾਂਦਾ। ਆਮ ਹੀ ਆਪਣੇ ਪਿੰਡਾਂ ਦੇ ਵਿੱਚ ਕਹਿੰਦੇ ਆ ਵੀ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਉਹਦਾ ਜੋ ਭਾਰ ਹੈ ਉਹ ਆਪਣੇ ਉੱਪਰ ਆ ਜਾਂਦਾ।